ਇਹਦੇ ਪਾਣੀ ਦੇ ਵਿੱਚ ਇੰਨਾ ਕੁ ਲੋਕਾਂ ਨੇ ਗੁਟਕਾ ਖਾ ਕੇ ਥੁੱਕਿਆ ਹੁੰਦਾ ਕਿ ਉਹਦੇ ਨਾਲ ਲੱਤਾਂ ਪੈਰਾਂ ਨੂੰ ਇਨਫੈਕਸ਼ਨ ਹੁੰਦੀ ਆ, ਬਿਮਾਰੀਆਂ ਫੈਲ ਜਾਂਦੀਆਂ।
ਅੱਜ ਕਿ ਪਾਣੀ ਦੇ ਨਾਲ, ਗੰਦੇ ਪਾਣੀ ਨਾਲ ਮੱਛਰ ਪੈਦਾ ਹੁੰਦੇ ਆ, ਡੈਂਗੂ ਫੈਲਦਾ, ਮਲੇਰੀਆ ਹੁੰਦਾ।
ਬਿਮਾਰੀ ਹੈ ਜੀ, ਸਾਰੀ ਬਿਮਾਰੀ ਹੈ। ਬਦਬੂ ਉੱਠੇਗੀ ਹੁਣ, ਹੁਣ ਬਦਬੂ ਉੱਠੀ ਹੈ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕੀ ਅਪੀਲ ਕਰਨਾ
ਸਰਕਾਰ ਨੂੰ ਕੀ ਕਵਾਂਗੇ ਆਪਾਂ, ਉਹ ਆਪੇ ਦੇਖੇਗੇ।
ਨਮਸਕਾਰ, ਮੈਂ ਨੈਨਾ ਸ਼ੇਗਿਲ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਖੜੇ ਹਾਂ ਸਮਰਾਲਾ ਚੌਂਕ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਜੋ ਕਿ ਛੱਪੜ ਲੱਗ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਥੋੜੀ ਜੀ ਬਰਸਾਤ ਹੋਣ ਦੇ ਕਾਰਨ ਜੋ ਕਿ ਇਸ ਰੋਡ ਤੇ ਬਹੁਤ ਜ਼ਿਆਦਾ ਪਾਣੀ ਜੋ ਕਿ ਭਰ ਜਾਂਦਾ ਤੇ ਸੋ ਲੰਘਣ ਵਾਲਿਆਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ ਪਾਣੀ ਦਾ ਛੱਪੜ ਲੱਗਿਆ ਹੈ ਲੁਧਿਆਣਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਇਸ ਤਰ੍ਹਾਂ ਦੇ ਹਾਲਾਤ ਨੇ, ਪਰ ਪਾਣੀ ਦੀ ਨਿਕਾਸੀ ਦਾ ਕੋਈ ਖਾਸ ਪ੍ਰਬੰਧ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇੱਥੇ ਗੱਡੀਆਂ ਲੰਘਦੀਆਂ, ਕਿਸ ਤਰ੍ਹਾਂ ਪਾਣੀ ਵਿੱਚੋਂ ਲੰਘਦੀਆਂ ਤੇ ਸੋ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਜੋ ਈ ਰਿਕਸ਼ਾ ਜੋ ਕਿ ਇਹਨਾਂ ਪਾਣੀ ਦੇ ਵਿੱਚ ਪਲਟ ਵੀ ਜਾਂਦੇ, ਤੁਸੀਂ ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਹੋ ਚੁੱਕੇ ਨੇ ਲੁਧਿਆਣੇ ਦੇ, ਪਰ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਗਿਆ। ਸੋ ਮੈਂ ਤੁਹਾਨੂੰ ਪਹਿਲੇ ਪਿਛਲੀਆਂ ਵੀਡੀਓ ਦੇ ਵਿੱਚ ਵੀ ਦਿਖਾਉਂਦੀ ਰਹੀ ਹਾਂ ਇਸ ਤਰ੍ਹਾਂ ਦੇ ਹਾਲਾਤ ਜੋ ਕਿ ਲੁਧਿਆਣੇ ਦੇ, ਜਿਸ ਨੂੰ ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ ਹੈ ਲੁਧਿਆਣੇ ਨੂੰ, ਪਰ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਗੰਦ ਸਿਟੀ ਬਣ ਕੇ ਰਹਿ ਚੁੱਕਿਆ ਸਾਡਾ ਲੁਧਿਆਣਾ। ਪਰ ਜਦੋਂ ਕੋਈ ਬਾਹਰ ਤੋਂ ਲੁਧਿਆਣਾ ਘੁੰਮਣ ਲਈ ਜਾਂ ਕੋਈ ਬਾਹਰ ਤੋਂ, ਜੋ ਤੁਹਾਨੂੰ ਪਤਾ ਕਿ ਇੱਥੇ ਅ, ਜੋ ਕਿ ਸ- ਅ, ਲੋਕ ਦੂਰ ਦੂਰ ਤੋਂ ਸਮਾਨ ਖਰੀਦਣ ਲਈ ਆਉਂਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਸ਼ਾਨ ਬਣਦੀ ਹੈ ਜੋ ਕਿ ਸਮਾਰਟ ਸਿਟੀ ਦੀ। ਤੁਸੀਂ ਦੇਖ ਸਕਦੇ ਹੋ ਕਿ ਅ, ਥੋੜੇ ਸਮੇਂ ਦੀ ਜੋ ਕਿ ਬਾਰਿਸ਼ ਹੋਈ, ਉਸ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਹੋ ਚੁੱਕੇ ਨੇ ਲੁਧਿਆਣੇ ਦੇ। ਸੋ ਅਸੀਂ ਇੱਥੇ ਰਾਹਗੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਕਹਿਣਾ ਹੈ ਉਹਨਾਂ ਦਾ ਇਸ ਪਾਣੀ ਦੀ ਸਮੱਸਿਆ ਨੂੰ ਲੈ ਕੇ। ਲੁਧਿਆਣੇ ਦੇ, ਪੂਰੇ ਲੁਧਿਆਣੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਚੱਲ ਜਾਓ, ਪਰ ਪਾਣੀ ਦਾ ਕੁਝ ਖਾਸ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ ਗਿਆ। ਸੋ ਇਹਨਾਂ ਦੇ ਨਾਲ ਕਾਫੀ ਪ੍ਰੋਬਲਮਾਂ ਆਉਂਦੀਆਂ, ਜੋ ਕਿ ਬਿਮਾਰੀਆਂ ਵੀ ਫੈਲਦੀਆਂ, ਮੱਛਰ ਮੱਖੀਆਂ ਜੋ ਕਿ ਇਹਨਾਂ ਨਾਲ ਗੰਦਾ ਅ, ਗੰਦੇ ਪਾਣੀ ਨਾਲ ਪੈਦਾ ਹੁੰਦੇ, ਸੋ ਮਲੇਰੀਆ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ। ਸੋ ਅਸੀਂ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਕਹਿਣਾ ਉਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਅ, ਸਰ, ਕੀ ਕਹਿਣਾ ਚਾਹੋਗੇ ਬਾਬਾ ਜੀ, ਜਦੋਂ ਤੁਸੀਂ ਆਟੋ ਲੈ ਕੇ ਇੱਥੋਂ ਲੰਘਦੇ ਹੋ, ਪਾਣੀ ਦੇ ਛੱਪੜ ਲੱਗਿਆ ਹੋਇਆ, ਤਾਂ ਕੀ ਪ੍ਰੋਬਲਮ ਆਉਂਦੀ ਹੈ ਤੁਹਾਨੂੰ?
ਪ੍ਰੋਬਲਮ ਇਹ ਆਉਂਦੀ ਆ ਕਿ ਗੱਡੀ ਦੀਆਂ ਮੋਟਰਾਂ ਦੇ ਉੱਤੇ ਪਾਣੀ ਪੈ ਜਾਂਦਾ, ਮੋਟਰਾਂ ਖਰਾਬ ਹੋ ਜਾਂਦੀਆਂ, ਗੱਡੀਆਂ ਦਾ ਨੁਕਸਾਨ ਹੁੰਦਾ, ਗੱਡੀਆਂ ਬੰਦ ਹੋ ਜਾਂਦੀਆਂ। ਇਹਦੇ ਪਾਣੀ ਦੇ ਵਿੱਚ ਇੰਨਾ ਕੁ ਲੋਕਾਂ ਨੇ ਗੁਟਕਾ ਖਾ ਕੇ ਥੁੱਕਿਆ ਹੁੰਦਾ ਕਿ ਉਹਦੇ ਨਾਲ ਲੱਤਾਂ ਪੈਰਾਂ ਨੂੰ ਇਨਫੈਕਸ਼ਨ ਹੁੰਦੀ ਆ, ਬਿਮਾਰੀਆਂ ਫੈਲ ਜਾਂਦੀਆਂ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਜੋ ਕਿ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਵੋਟਾਂ ਮੰਗਣ ਲਈ, ਤਾਂ ਵੱਡੇ ਵੱਡੀਆਂ ਗੱਲਾਂ ਆਖੀਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਜੋ ਕਿ ਪਾਣੀ ਦੀ ਨਿਕਾਸੀ ਦਾ ਕੁਝ ਖਾਸ ਪ੍ਰਬੰਧ ਨਹੀਂ। ਲੁਧਿਆਣੇ ਵਿੱਚ ਜਗ੍ਹਾ ਜਗ੍ਹਾ ਪਾਣੀ ਖੜਦਾ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਪਾਣੀ ਦਾ ਕੋਈ ਹੱਲ ਕੀਤਾ ਜਾਵੇ, ਇਹ ਪਾਣੀ ਦਾ ਕੋਈ ਇਸ ਪਾਣੀ ਦਾ ਕੋਈ ਵਿਕਾਸ ਕੀਤਾ ਜਾਵੇ, ਕੋਈ ਨਾਲਾ ਜਾਂ ਕੋਈ ਚੀਜ਼ ਬਣਾਈ ਜਾਵੇ ਜਿਹਦੇ ਕਰਕੇ ਕਿ ਪਾਣੀ ਕਵਰ ਹੋ ਜਾਵੇ।
ਤੁਸੀਂ ਕੀ ਕਹਿਣਾ ਚਾਹੋਗੇ, ਜੋ ਉੱਥੇ ਪਾਣੀ ਦਾ ਛੱਪੜ ਲੱਗਿਆ ਹੋਇਆ ਤਾਂ ਕੀ ਪ੍ਰੋਬਲਮ ਆਉਂਦੀ ਹੈ ਜਦੋਂ ਲੰਘਦੇ ਨੇ ਰਾਹਗੀਰ ਤਾਂ?
ਪ੍ਰੋਬਲਮ ਹੀ ਪ੍ਰੋਬਲਮ ਹੈ ਸਭ ਨੂੰ, ਸਭ ਨੂੰ ਹੈ ਪ੍ਰੋਬਲਮ। ਗਵਰਨਮੈਂਟ का काम है ये देखना।
ਪਾਣੀ ਪਾਣੀ ਦਾ ਨਿਕਾਸ ਦਾ ਕੋਈ ਖਾਸ ਪ੍ਰਬੰਧ ਨਹੀਂ ਲੁਧਿਆਣੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਨਹੀਂ ਕੰਮ ਕੋਈ ਕੁਛ ਨਹੀਂ ਹੋਗਾ ਲੁਧਿਆਣੇ में, ਪਾਣੀ ਨਿਕਲਦਾ ਹੀ ਨਹੀਂ।
ਦਿੱਕਤ ਆਉਂਦੀ ਹੈ ਤੁਹਾਨੂੰ ਵੀ ਲੰਘਣ ਵੇਲੇ?
ਸਭ ਨੂੰ ਆਂਦੀ ਹੈ, ਸਾਨੂੰ ਕਿਆ, ਸਭ ਨੂੰ।
ਠੀਕ ਹੈ। ਅੱਜ ਕਿ ਪਾਣੀ ਦੇ ਨਾਲ, ਗੰਦੇ ਪਾਣੀ ਨਾਲ ਮੱਛਰ ਪੈਦਾ ਹੁੰਦੇ ਆ, ਡੇਂਗੂ ਫੈਲਦਾ, ਮਲੇਰੀਆ ਹੁੰਦਾ ਹੈ, ਤਾਂ
ਹਾਂ, ਸਾਰਾ ਕੁਝ ਬਿਮਾਰੀ ਹੈ ਜੀ, ਸਾਰੀ ਬਿਮਾਰੀ ਹੈ। ਬਦਬੂ ਉੱਠੇਗੀ ਹੁਣ, ਹੁਣ ਬਦਬੂ ਉੱਠਣੀ ਹੈ।
ਕੀ ਕਹਿਣਾ ਚਾਹੋਗੇ, ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਕੀ ਕਵਾਂਗੇ ਆਪਾਂ, ਉਹ ਆਪੇ ਦੇਖੇਗੇ।
ਤੁਸੀਂ ਦੇਖ ਸਕਦੇ ਹੋ ਕਿ ਆਮ ਜਨਤਾ ਕਿੰਨੀ ਅ, ਮੁਸ਼ਕਲਾਂ ਦੇ ਵਿੱਚ ਹੈ, ਜੋ ਕਿ ਕਹਿ ਰਹੇ ਹੈ ਕਿ ਇਹ ਗੰਦਾ ਪਾਣੀ ਜਦੋਂ ਕਿ ਪੈਰਾਂ ਨੂੰ ਲੱਗਦਾ ਤੇ ਅ, ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਜੋ ਕਿ ਫੈਲਦੀਆਂ। ਸੋ ਉਹਨਾਂ ਦਾ ਕਹਿਣਾ ਹੈ ਕਿ ਪੈਰਾਂ ਤੇ ਖਾਰਿਸ਼ ਵੀ ਹੁੰਦੀ ਹੈ ਤੇ ਡੇਂਗੂ, ਮਲੇਰੀਆ ਜੋ ਕਿ ਫੈਲਦਾ ਹੈ ਤੇ ਲੋਕਾਂ ਨੂੰ ਬਹੁਤ ਹੀ ਅ, ਦਿੱਕਤਾਂ ਆਉਂਦੀਆਂ ਇਸ ਪਾਣੀ ਦੇ ਕਾਰਨ, ਪਰ ਸਰਕਾਰਾਂ ਦਾ ਬਿਲਕੁਲ ਵੀ ਧਿਆਨ ਨਹੀਂ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਕਦ ਤੱਕ ਧਿਆਨ ਦਿੰਦੀਆਂ, ਕਦ ਤੱਕ ਲੁਧਿਆਣੇ ਦੀ ਸਮਾਰਟ ਸਿਟੀ ਨੂੰ ਸੱਚ ਵਿੱਚ ਸਮਾਰਟ ਬਣਾਇਆ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਅਪਡੇਟ ਲਈ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਨਾ ਸ਼ੇਗਿਲ, Fastway Savera ਤੋਂ। ਧੰਨਵਾਦ।